ਉਹ ਤਾਂ ਦੱਸੋ ਕੀ ਹਾਲ ਚਾਲ ਹੈ? ਹਾਂਜੀ।
ਹਾਂਜੀ ਮੰਗਲੀ ਜੀ, ਕੋਈ ਜੋ ਛੇਵਾਂ ਪੇ ਕਮਿਸ਼ਨ ਆ, ਉਹਦੇ ਏਰੀਅਰ ਬਾਰੇ ਸਰਕਾਰ ਦਾ ਹੁਣ ਕੀ ਮਤਲਬ ਅਪਡੇਟ ਹੈ ਜੀ?
ਪਰ ਪੰਜਾਬ ਸਰਕਾਰ ਨੇ ਇੱਕ ਕਹਿਣ ਦੀ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਇਹ ਫੈਸਲਾ ਕੀਤਾ ਸੀਗਾ ਵੀ 85 ਸਾਲ ਤੋਂ ਉੱਪਰ ਆ ਵੀ ਉਹਨਾਂ ਨੂੰ ਦੋ ਕਿਸ਼ਤਾਂ ਜ਼ਰੀਏ ਦਿੱਤਾ ਜਾਊਗਾ, ਜਾਂ ਉਸ ਤੋਂ ਜਿਹੜੇ ਘੱਟ ਆ ਉਹਨਾਂ ਨੂੰ 12 ਕਿਸ਼ਤਾਂ ਵਿੱਚ ਜਾਂ 36 ਕਿਸ਼ਤਾਂ ਜਾਂ 42 ਕਿਸ਼ਤਾਂ ਵਿੱਚ। ਪਰ ਪੰਜਾਬ ਸਰਕਾਰ ਨੇ ਜੋ ਉਮਰ ਦੀਆਂ ਵੰਡੀਆਂ ਪਹਿਲੀ ਵਾਰ ਪਾਈ ਨੇ ਇਹ ਆਪ ਸਰਕਾਰ ਨੇ, ਪਹਿਲਾਂ ਕਦੇ ਨਹੀਂ ਸੀ ਹੋਇਆ ਇਹ। ਜਦੋਂ ਵੀ ਮੁਲਾਜ਼ਮ ਏਰੀਅਰ ਮਿਲਦਾ ਸੀ ਤਾਂ ਚਾਹੇ ਰਿਟਾਇਰਮੈਂਟ ਹੋਏ ਮੁਲਾਜ਼ਮ ਆ, ਚਾਹੇ ਰੈਗੂਲਰ ਮੁਲਾਜ਼ਮ ਆ, ਕੁਛ ਏਰੀਅਰ ਹੁੰਦਾ ਸੀ ਜੋ ਪੇ ਹੁੰਦਾ ਜੀਪੀਐਫ ਵੀ ਪਾ ਦਿੰਦੇ ਸੀ, ਕੁਛ ਸਭ ਨੂੰ ਨਗਦ ਦੇ ਦਿੰਦੇ ਸੀ। ਪਰ ਇਹ ਪਹਿਲੀ ਵਾਰ ਹੋਇਆ ਵੀ 5.5 ਸਾਲ ਦਾ ਏਰੀਅਰ ਬਕਾਇਆ, ਹਾਲਾਂਕਿ ਜੋ ਸੱਤਵਾਂ ਪੇ ਕਮਿਸ਼ਨ ਆ 26 ਵਿੱਚ ਲਾਗੂ ਹੋਣਾ ਮੁਲਾਜ਼ਮ ਨੂੰ। ਜਿਹੜੀ ਸਰਕਾਰ ਸਾਨੂੰ ਪਿਛਲੇ 5.5 ਸਾਲ ਦਾ ਏਰੀਅਰ ਦੇ ਸਕਦੀ ਛੇਵੇਂ ਪੇ ਕਮਿਸ਼ਨ ਦਾ, ਤੇ ਉਹਦਾ ਆਪਾਂ ਕੀ ਆਸ ਕਰਦੇ ਹਾਂ? ਹਾਂ, ਲਗਭਗ 14,000 ਕਰੋੜ ਰੁਪਈਆ ਕਹਿੰਦੇ ਵੀ ਬਣਦਾ ਏਰੀਅਰ, ਪਰ ਇਹ ਤੋਂ ਸਰਕਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ, ਕਿਉਂ ਜਿਹੜੀ ਸਰਕਾਰ ਹੁਣ ਮੀਟਿੰਗਾਂ ਦੇ ਕੇ, ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਦਿੱਤੀ 26 ਤਰੀਕ ਨੂੰ ਪੰਜਾਬ ਭਵਨ ਦੇ ਵਿੱਚ, ਉਹ ਤੋਂ ਭੱਜਿਆ ਉਹ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਸੀ, ਸਾਬ ਕਮੇਟੀ ਨਾਲ, ਉਹ ਵੀ ਮੀਟਿੰਗਾਂ ਨਹੀਂ ਹੋਈਆਂ। ਹਾਲਾਂਕਿ 7-8 ਜਥੇਬੰਦੀਆਂ ਗਈਆਂ ਸੀ, ਪਹੁੰਚੀਆਂ ਚੰਡੀਗੜ੍ਹ ਦੇ ਵਿੱਚ, ਪਰ ਉਹ ਮੀਟਿੰਗਾਂ ਕੈਂਸਲ ਕੀਤੀਆਂ ਗਈਆਂ। ਇਹ ਸਰਕਾਰ ਤੋਂ ਅਸੀਂ ਇਹ ਕਹਿ ਸਕਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਹੋ ਸਕਦਾ ਆਉਣ ਵਾਲੇ ਵੋਟਾਂ ਵਾਲੇ, ਕਿਉਂਕਿ ਅੱਗੇ ਵੋਟਾਂ ਆਉਣੀਆਂ ਨੇ, ਚੋਣਾਂ ਹੋਣੀਆਂ ਨੇ 27 ਦੇ ਵਿੱਚ, ਵੀ ਚੋਣਾਂ ਤੋਂ ਪਹਿਲਾਂ ਆਸ ਕੀਤੀ ਜਾਂਦੀ ਵੀ ਏਰੀਅਰ ਦੇ ਦੇਣ, ਉਹ ਵੀ ਵੋਟਾਂ ਵੀ ਸਾਨੂੰ ਲੋਕ ਵੋਟਾਂ ਪਾਉਣ। ਇਹ ਆਸ ਕੀਤੀ ਜਾਂਦੀ ਵੀ 27 ਤੋਂ ਪਹਿਲਾਂ ਪਹਿਲਾਂ ਹੋ ਸਕਦਾ ਜੋ ਪੰਜਾਬ ਸਰਕਾਰ ਏਰੀਅਰ ਦੇ ਸਕਦੀ ਆ। ਦੂਜੇ ਪਾਸੇ 17/7/2020 ਵਾਲੇ ਮੁਲਾਜ਼ਮਾਂ ਦੀ ਗੱਲ ਆ ਵੀ ਬਹੁਤ ਧੱਕਾ ਉਹਨਾਂ ਨਾਲ। ਪੰਜਾਬ ਦਾ ਉਹ ਇੱਕ ਪੰਜਾਬ ਦੇ ਵਿੱਚ ਸਰਕਾਰੀ ਮਹਿਕਮਾ ਪੰਜਾਬ 'ਚ ਕੰਮ ਕਰਦੇ ਆ ਉਹ, ਤੇ ਸਕੇਲ ਕਹਿੰਦੇ ਕੇਂਦਰ ਸਰਕਾਰ ਦੇ। ਬਾਕੀ ਦੂਜਾ ਇਹ ਵੀ ਕਹਿੰਦੇ ਆ ਵੀ ਜੇਕਰ ਸਕੇਲ ਕੇਂਦਰ ਸਰਕਾਰ ਦੇ ਆ, ਭੱਤੇ ਪੰਜਾਬ ਸਰਕਾਰ ਦੇ। ਪੁੱਠੇ ਪਾਸੇ ਨੂੰ ਚੱਲ ਰਹੀ ਹੈ ਸਰਕਾਰ। ਸਰਕਾਰ ਨੂੰ ਚਾਹੀਦਾ ਇਹ ਸੀ ਵੀ ਜੇ ਪੰਜਾਬ ਦੇ ਮੁਲਾਜ਼ਮ ਪੰਜਾਬ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਂਦਾ, ਪਰ ਸੱਤਵਾਂ ਪੇ ਲਾਗੂ ਕਰਤਾ। ਹਰ ਇੱਕ ਮੁਲਾਜ਼ਮ 10-10, 12-12 ਹਜ਼ਾਰ ਮਹੀਨੇ ਦਾ ਫਰਕ ਪੈਂਦਾ ਤਨਖਾਹ ਦਾ, ਵੀ ਘਟਦੀ ਆ ਤਨਖਾਹ। ਜੇ ਉਹਨਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ ਤਾਂ ਉਹਨਾਂ ਦੀ ਤਨਖਾਹ 10-10, 12 ਹਜ਼ਾਰ ਵੱਧਦੀ ਆ। ਪਰ ਮੁੱਖ ਮੰਤਰੀ ਭਗਵੰਤ ਨੂੰ ਚਾਹੀਦਾ ਸੀ ਵੀ ਆਪਣੇ ਜੋ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ, ਸਰਕਾਰੀ ਸਹੂਲਤਾਂ ਦਾ। ਦੂਜੇ ਪਾਸੇ ਆਪਾਂ ਟੀਚਰਾਂ ਦੀ ਗੱਲ ਕਰੀਏ, ਬਹੁਤ ਵੱਡਾ ਧੱਕਾ ਕੀਤਾ ਗਿਆ ਟੀਚਰ ਨਾਲ, ਵੀ ਜਿਹੜੇ ਟੀਚਰ ਪਹਿਲਾਂ 6-6 ਹਜ਼ਾਰ ਤਨਖਾਹ ਲੈਂਦੇ ਸੀ ਟੀਚਰ, ਉਹਨਾਂ ਦੀ ਤਨਖਾਹ 18,000 ਕਰਤੀ, ਬੇਸ਼ੱਕ ਵੀ 5% ਵਾਧਾ 58 ਸਾਲ ਤੱਕ ਫਿਕਸ ਤਨਖਾਹ ਕਰਤੀ ਉਹਨਾਂ ਦੀ। ਤੇ ਦੂਜੇ ਪਾਸੇ ਜਿਹੜੇ ਬੀਐਡ ਆ, ਐਮਐਡ ਆ, ਪੀਐਚਡੀ ਵੀ ਸਾਡੀਆਂ ਭੈਣਾਂ ਹੈਗੀਆਂ, ਵੀ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ। ਵਾਧਾ ਜ਼ਰੂਰ ਕਰਤਾ, ਪਰ ਇੱਕ ਫਿਕਸ ਤਨਖਾਹ ਕਰਤੀ ਜਾਂ ਆਪਾਂ ਹਰ ਸਾਲ 5% ਵਾਧਾ। ਪਰ ਚਾਹੀਦਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸੀ ਤਾਂ ਮੰਨਦੇ ਵੀ ਉਹ ਰੈਗੂਲਰ ਤਾਂ ਹੁੰਦੇ ਉਹ ਵੀ ਉਹਨਾਂ ਨੂੰ ਬੇਸਿਕ ਪੇ ਡੀ, ਉਹਨਾਂ ਦੀ ਸਰਵਿਸ ਬੁੱਕ ਲੱਗ ਗਈ, ਉਹਨਾਂ ਨੂੰ ਭੱਤੇ ਲਾਗੂ ਕੀਤੇ ਜਾਂਦੇ। ਅਸੀਂ ਹੁਣ ਵੀ ਮੰਗ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜਿਹੜੇ ਤੈਂ ਟੀਚਰ ਪੱਕੇ ਕੀਤੇ ਆ ਵੀ 58 ਸਾਲ ਤੱਕ ਫਿਕਸ ਤਨਖਾਹ ਕਰਦੇ, ਉਹਨੂੰ ਕੱਢਾਂਗੇ ਨਹੀਂ ਅਸੀਂ, ਉਹਨਾਂ ਨੂੰ ਬੇਸਿਕ ਪੇ ਡੀ ਦਿੱਤੇ ਜਾਣ। ਦੂਜੇ ਪਾਸੇ ਪੁਰਾਣੀ ਪੈਨਸ਼ਨ ਦੀ ਗੱਲ ਕਰਦੇ ਹਾਂ, ਪਰ ਕੇਂਦਰ ਸਰਕਾਰ ਨੇ ਜੋ ਯੂਪੀਐਸ ਸਕੀਮ ਲਾਗੂ ਕੀਤਾ ਉਹਦਾ ਅਸੀਂ ਵਿਰੋਧ ਕਰਦੇ ਹਾਂ। ਬਾਕੀ ਮਾਨ ਸਰਕਾਰ ਨੇ ਜੋ 2022 ਦੇ ਵਿੱਚ ਨੋਟੀਫਿਕੇਸ਼ਨ ਕੀਤਾ ਸੀਗਾ, ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜੋ ਨੋਟੀਫਿਕੇਸ਼ਨ ਕੀਤਾ 2022 ਵਾਲਾ ਤਾਂ ਪੁਰਾਣੀ ਪੈਨਸ਼ਨ ਲਾਗੂ ਕਰਨ ਵਾਸਤੇ, ਵੀ ਉਹ ਨਿਯਮ 1972 ਅਨੁਸਾਰ ਲਾਗੂ ਕੀਤਾ ਜਾਵੇ। ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਦਾ ਜੋ ਕਨਵੀਨਰ ਆ ਜਸਵੀਰ ਸਿੰਘ ਤਰਵਾੜਾ ਨੇ ਕਈ ਵਾਰ ਮੀਟਿੰਗਾਂ ਹੋਈਆਂ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ। ਹਾਲਾਂਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੋਣਾਂ ਤੋਂ ਪਹਿਲਾਂ ਫੱਟੀ ਫੜ ਕੇ ਵਿੱਚ ਬਹਿੰਦਾ ਹੁੰਦਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਪੁਰਾਣੀ ਪੈਨਸ਼ਨ ਹਰ ਹਾਲਤ ਵਿੱਚ ਬਹਾਲ ਕਰਾਂਗੇ। ਪਰ 3 ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਵੀ ਪੁਰਾਣੀ ਪੈਨਸ਼ਨ ਅਜੇ ਤੱਕ ਬਹਾਲ ਨਹੀਂ ਕੀਤੀ। ਇੱਕ ਨੋਟੀਫਿਕੇਸ਼ਨ ਕੀਤਾ ਸੀ 2022 ਦੇ ਵਿੱਚ, ਉਹ ਵੀ ਲਾਗੂ ਨਹੀਂ ਕੀਤਾ ਗਿਆ। ਇਹ ਸਰਕਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ। ਦੂਜਾ ਡੀਏ ਦੀ ਗੱਲ ਕਰੀਏ, ਡੀਏ ਦਾ ਕਿੰਨਾ ਫਰਕ ਆ? ਕੇਂਦਰ ਸਰਕਾਰ ਦਾ ਡੀਏ 42% ਆ, ਪੰਜਾਬ ਸਰਕਾਰੀ ਮੁਲਾਜ਼ਮਾਂ ਦਾ, ਕੇਂਦਰ ਸਰਕਾਰ ਦਾ ਜੋ ਡੀਏ ਆ ਉਹ 55% ਹੋ ਚੁੱਕਿਆ, ਪੰਜਾਬ ਸਰਕਾਰੀ ਮੁਲਾਜ਼ਮਾਂ ਦਾ ਡੀਏ 42% ਆ, 13% ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਕੇਂਦਰ ਸਰਕਾਰ ਨਾਲੋਂ ਘੱਟ ਆ। ਸਰਕਾਰ ਨੂੰ ਚਾਹੀਦਾ ਤਾਂ ਵੀ ਘੱਟੋ ਘੱਟ ਡੀਏ ਬਰਾਬਰ ਤਾਂ ਕਰ ਦਿਓ, ਏਰੀਅਰ ਤਾਂ ਬਹੁਤ ਦੂਰ ਦੀ ਗੱਲ ਆ। ਅਜੇ ਤੱਕ ਸਰਕਾਰ ਨੇ ਡੀਏ ਜੋ ਬਰਾਬਰ ਵੀ ਨਹੀਂ ਕੀਤਾ। ਜਦੋਂ ਵੀ ਸਾਂਝੇ ਫਰੰਟ ਦੀ ਮੀਟਿੰਗ ਹੁੰਦੀ ਆ, ਡੀਏ ਦੀ ਗੱਲ ਰੱਖੀ ਜਾਂਦੀ ਆ, ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਰੱਖੀ ਜਾਂਦੀ ਆ, ਜਾਂ ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੇ ਜੋ ਮਾਣ ਭੱਤੇ ਵਿੱਚ ਵਾਧੇ ਦੀ ਗੱਲ ਰੱਖੀ ਜਾਂਦੀ ਆ, ਪਰ ਕੋਈ ਵੀ ਸਰਕਾਰ ਮੀਟਿੰਗ ਕਰ ਵੀ ਲੈਂਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਫਗਵਾੜੇ ਮੀਟਿੰਗ ਕੀਤੀ ਹੋਈ ਆ। ਮੀਟਿੰਗ ਵਿੱਚ ਕੀ ਕੀਤਾ? 15 ਦਿਨ ਬਾਅਦ ਕਰੂੰਗਾ ਮੈਂ। ਆ ਹੁਣ 10 5-4 ਦਿਨ ਹੋ ਗਏ, ਫਿਲੌਰ ਮੀਟਿੰਗ ਕੀਤੀ ਸੀਗੀ ਜਿਮਨੀ ਚੋਣ ਤੋਂ ਪਹਿਲਾਂ ਇੱਕ ਦਿਨ, ਤੇ ਉੱਥੇ ਇਹ ਕਿਹਾ ਪਾਵਰਕੌਮ ਦਾ ਮੁਲਾਜ਼ਮ ਜੋ ਉਹਨਾਂ ਪ੍ਰਧਾਨ ਆ ਉਹ ਬਲਿਹਾਰ ਸਿੰਘ ਨੇ ਦੱਸਿਆ ਵੀ ਸਾਡੀ ਮੀਟਿੰਗ ਹੋਈ ਆ, ਵੀ ਉਹ ਕਹਿੰਦਾ ਮੈਂ ਪੱਕੇ ਕਰੂੰ ਤੁਹਾਨੂੰ, 20 ਦਿਨਾਂ ਦਾ ਸਮਾਂ ਦੇ ਦਿਓ। 20 ਦਿਨਾਂ ਦਾ ਸਮਾਂ ਲੰਘ ਵੀ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਪਰ ਉਹ ਵੀ ਪੱਕੇ ਨਹੀਂ ਕਰ ਰਹੇ। ਤੇ ਇੱਕ ਵਾਰ ਸਰਕਾਰ ਜੋ ਪੰਜਾਬ ਸਰਕਾਰ, ਆਪ ਸਰਕਾਰ ਤੋਂ ਬਾਈ ਕਹਿ ਸਕਦਾ ਵੀ ਲਾਰਿਆਂ ਵਾਲੀ ਸਰਕਾਰ ਬਣੀ ਹੈ ਇੱਕ ਸਾਲ ਤੋਂ ਅੱਜ ਤੱਕ। ਜਿੰਨੀਆਂ ਮੀਟਿੰਗਾਂ ਹੋਈਆਂ, ਮੀਟਿੰਗਾਂ 'ਚ ਮੰਨ ਕੇ ਵੀ ਮੰਗਾਂ ਲਾਗੂ ਨਹੀਂ ਕਰ ਰਹੇ। ਏਰੀਅਰ ਵਾਸਤੇ ਸਰਕਾਰ ਚੁੱਪ ਆ। ਹੁਣ ਆਪਾਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਵੀ ਕਾਰਪੋਰੇਟ ਘਰਾਣੇ ਆ ਜਿੰਨੇ, ਜਿਵੇਂ ਉਹ ਕਹਿੰਦੇ ਉਹਨਾਂ ਦੀ ਕਠਪੁਤਲੀ ਬਣੇ ਹੋਏ ਆ ਇਹ, ਜਿਵੇਂ ਉਹ ਕਹਿੰਦੇ ਉਵੇਂ ਚੱਲਦੇ ਆ। ਆਉਣ ਵਾਲੀ 9 ਜੁਲਾਈ ਨੂੰ ਕੇਂਦਰ ਸਰਕਾਰ ਦੇ ਵਿਰੁੱਧ ਤੇ ਪੰਜਾਬ ਸਰਕਾਰ ਦੇ ਵਿਰੁੱਧ ਸਾਰੇ ਪੰਜਾਬ ਦੇ ਮੁਲਾਜ਼ਮ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਇਹ ਚੰਡੀਗੜ੍ਹ ਸੈਕਟਰ 29 ਦੇ ਵਿੱਚ ਕਨਵੈਨਸ਼ਨ ਵਾਲੇ ਫੈਸਲਾ ਕੀਤਾ ਗਿਆ ਵੀ ਆਉਣ ਵਾਲੀ 9 ਜੁਲਾਈ ਨੂੰ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ, ਮਾਨ ਸਰਕਾਰ ਦੀਆਂ ਅੱਖਾਂ ਨੂੰ ਖੋਲ੍ਹਣ ਵਾਸਤੇ 9 ਜੁਲਾਈ ਨੂੰ ਹਰ ਇੱਕ ਮੁਲਾਜ਼ਮ ਪੰਜਾਬ ਦਾ ਜਾਂ ਕੇਂਦਰ ਸਰਕਾਰ ਦਾ ਮੁਲਾਜ਼ਮ ਹੜਤਾਲ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ। ਸਾਰੇ ਹੜਤਾਲ ਕਰ ਰਹੇ। ਅਸੀਂ ਅਪੀਲ ਕਰਦੇ ਹਾਂ, ਹੱਥ ਜੋੜ ਵੀ ਲੈਂਦੇ ਹਾਂ ਮੁਲਾਜ਼ਮ ਨੂੰ ਵੀ ਭਾਈ ਇੱਕ ਫਰੰਟ ਤੇ ਆ ਜਾਓ ਸਾਰੇ ਜਿੰਨੇ ਮੁਲਾਜ਼ਮ ਆ, ਚਾਹੇ ਕੇਂਦਰ ਸਰਕਾਰ ਦੇ ਆ, ਚਾਹੇ ਪੰਜਾਬ ਸਰਕਾਰ ਦੇ, ਕਿਸੇ ਮਹਿਕਮੇ ਦੇ ਵੀ ਆ, ਵੀ 9 ਜੁਲਾਈ ਨੂੰ ਹਰ ਹਾਲਤ ਦੇ ਵਿੱਚ ਹੜਤਾਲ ਕੀਤੀ ਜਾਵੇ। ਧੰਨਵਾਦ ਜੀ। ਠੀਕ ਆ ਬਈ।